Waheguru ji. Satnam Sri Waheguru Sahib JIO. ਦਰਸ਼ਨ ਕੋ ਲੋਚੈ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਈ। ਦਰਸ਼ਨ ਕੋ ਲੋਚੈ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਈ। ਸਿਆਮ ਸੁੰਦਰ ਤਜ ਨੀਂਦ ਕਿਉ ਆਈ, ਮਹਾ ਮੋਹਨੀ ਦੂਤਾਂ ਲਾਈ। ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ ਤਾਉ ਮੈਂ ਪਾਉ। ਜਿਨ ਮੋਹਿ ਬ੍ਰਹਮੰਡ ਖੰਡ ਤਾਉ ਮੈਂ ਪਾਉ। ਰਾਖ ਲਿਓ ਏ ਵਿਕਈ ਜੀਉ ਦੇ ਆਪਣਾ ਨਾਉ ਰਹਾਉ। ਜਾਤੇ ਨਾਹੀ ਕੋ ਸੁਖੀ ਤਾਕੈ ਪਾਛੈ ਜਾਉ। ਛੋਟ ਜਾਏ ਜੋ ਸਗਲ ਕਉ ਫਿਰ ਫਿਰ ਲਪਟਾਉ। ਰਹੋ ਕਿਰਪਾ ਕਰਨਾ ਬਤੇ ਤੇਰੇ ਹਰ ਗੁਣ ਗਾਉ। ਨਾਨਕ ਕੀ ਬ੍ਰਹਮ ਬੇਨਤੀ ਸਾਧ ਸੰਗ ਸਮਾਉ। ਰਹੋ ਕਿਰਪਾ ਕਰਨਾ ਬਤੇ ਤੇਰੇ ਹਰ ਗੁਣ ਗਾਉ। ਨਾਨਕ ਕੀ ਬ੍ਰਹਮ ਬੇਨਤੀ ਸਾਧ ਸੰਗ ਸਮਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।